ਇਹ ਘਟਨਾ ਵਾਪਰੀ ਹੈ ਜਿਹੜੀ ਰਾਇਕੇ ਦੇ ਵਿਖਰੇ ਨਹੀਂ ਕਰਨਾ ਚਾਹੁੰਦਾ ਚਾਹੁੰਦਾ ਸੀ ਜੀ ਕੱਲ ਕੱਲ ਸ਼ਾਮ ਨੂੰ ਤਿੰਨ ਦਿਨਾਂ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ ਹੈ ਤੇ ਦਾਤਾ ਹਰੀ ਸਿੰਘ ਜੀ ਦਾ ਪਿੰਡ ਰਾਇਕੇ ਕਲਾ ਜਿਹੜਾ ਨੰਦਗੜ ਥਾਣੇ 'ਚ ਪੈਂਦਾ ਹੈ ਉੱਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਨੰਦਗੜ ਥਾਣੇ ਦੀ ਉੱਥੇ ਗਸ਼ਤ ਵੀ ਸੀਗੀ ਟੂ ਮਨਡੇ ਲਾਅ ਐਂਡ ਆਰਡਰ ਤੇ ਉੱਥੇ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ-ਤੇੜੇ ਮੁੰਡਿਆਂ ਦੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸਬਾਜ਼ੀ ਹੋਈ ਹੈ ਜਿਸ ਦੇ ਚੱਲ ਆਪਸ ਵਿੱਚ ਹੁੱਲੜਬਾਜ਼ੀ ਚੱਲ ਰਹੀ ਹੈ ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤੇ ਐਸ ਐਚ ਓ ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀਗੇ ਪਰ ਉੱਥੇ ਕਾਫੀ ਹਜੂਮ ਇੱਕ ਉੱਥੇ ਕਿਸੇ ਸ਼ਾਇਦ ਨੰਬਰਦਾਰ ਹੈਗੇ ਉਹਨਾਂ ਦੇ ਘਰ 'ਚ ਇਨਫੋਰਮੇਸ਼ਨ ਆਈ ਕਿ ਕੋਈ ਸੋਨੂ ਨਾਮ ਦਾ ਮੁੰਡਾ ਉਸ ਘਰ 'ਚ ਵੜ ਗਿਆ ਆਲਦੋ ਜੋ ਕਹਿ ਰਿਹਾ ਹੈ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ ਪਰ ਜਿਹੜਾ ਬਾਹਰ ਹਜੂਮ ਕੱਟਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਕਰੋ ਬਾਹਰ ਕੱਢੋ ਔਰ ਐਸ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰ ਦਾ ਸ਼ਾਇਦ ਉਹਨਾਂ ਦਾ ਨਾਂ ਹੈ ਉਹਨਾਂ ਨੇ ਗੇਟ ਬੰਦ ਕਰ ਲਈ ਸੀ ਤੇ ਐਸ ਐਚ ਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਘਰ ਦੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ ਤੇ ਜਦੋਂ ਸਾਡੀ ਪੁਲਿਸ ਪਾਰਟੀ LED ਬਾਈ ਐਸ ਐਚ ਓ ਨੰਦਗੜ ਇੰਸਪੈਕਟਰ ਰਵਿੰਦਰ ਸਿੰਘ ਉਹਨਾਂ ਨੇ ਜੂਨ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ بار بار ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤੋਂ ਦੇਖਦੇ ਦੇਖਦੇ ਉਥੇ ਜਿਹੜੇ ਬਾਹਰ ਲੋਕ ਸਿਗੇ ਉਹਨਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ ਤੇ ਉੱਥੇ ਕਾਫੀ ਗੱਡੀਆਂ ਵੀ ਸੀ ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ ਜੋ ਇੱਕ ਸਾਡਾ ਜਿਹੜਾ ਐਸ ਐਚ ਓ ਅਨੰਦਗੜਾ ਇਨਸਪੈਕਟਰ ਉਹਨਾਂ ਨੂੰ ਸ਼ਾਇਦ ਕੋਈ ਫਿਰਬਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਦੇ ਲੈਫਟ ਹਾਂ ਤੇ ਵਜਈਏ ਜਿਹਦੇ ਨਾਲ ਉਹਨਾਂ ਨੂੰ ਡੂੰਗਾ 1:00 ਵਜੇ ਤੇ ਦੋ ਹੋਰ ਮੁਲਾਜ਼ਮ ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ ਉਹਨਾਂ ਦੇ 60 ਤੇ ਸੌਰੀ ਸਿਰ ਤੇ 60 ਵਜਈਏ ਥੋੜੀ ਨਾਲ ਜੋ ਸੋਦੇਸ਼ ਹੈ ਦੋ ਤਿੰਨ ਇੰਜਰੀਜ਼ ਹੈ ਔਰ ਐਸਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ ਉਹਨਾਂ ਨੂੰ ਵੀ ਸਿੰਪਲ ਸੱਟਾਂ ਸਿਗੀਆਂ ਇਹਨਾਂ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਇਹ ਲਾਅ ਐਂਡ ਆਰਡਰ ਸਿਚੁਏਸ਼ਨ ਕੰਟਰੋਲ ਕਰਨ ਲਈ ਮੌਕੇ ਤੇ ਦੋ ਜਿਹੜੇ ਥਾਣੇ ਦੇ ਏਐਸਆਈ ਸੀਗੇ ਉਹਨਾਂ ਨੂੰ ਕਰਾਊਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈ ਲਾਠੀ ਚਾਰਜ ਵੀ ਕਰਨਾ ਪਿਆ ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ ਮੈਨੂ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਕਰ 'ਚ ਇਹ ਗੱਲ ਨਹੀਂ ਵਧ ਗਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵਜੀਆਂ ਬਟ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਂਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਨੂੰ ਕਾਬੂ ਪਾਇਆ ਬਟ ਇਹਨਾਂ ਨੂੰ ਸੱਟਾਂ ਵਜੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ ਔਰ ਜਿਹੜੇ ਐਸਐਚਓ ਹੈ ਰਵਿੰਦਰ ਸਿੰਘ ਉਹਨਾਂ ਦੇ ਬਿਆਨ ਤੇ ਅਸੀਂ ਐਫਆਈਆਰ ਨੰਬਰ 91 ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ 307 300 353 186 333 323 148 149 427 ਦੇ ਜਿਹੜੇ ਇਕੁਇਲੈਂਟ ਬੀਐਨਐਸ ਸੈਕਸ਼ਨਸ ਹੈ ਉਹਦੇ ਤਹਿਤ ਦਰਜ ਕੀਤਾ ਇਹਦੇ ਚ 7 ਸੱਤ ਦੋਸ਼ੀ ਹੈਗੇ ਉਹ ਬਾਈ ਨੇਮ ਹੈਗੇ ਉਹ ਸਾਰੇ ਰਾਇਕੇ ਕਲਾਂ ਦੇ ਹੈ ਤੇ ਕੁਝ ਅਣਪਛਾਤੇ ਤੇ ਹੁਣ ਤੱਕ ਦੀ ਅਪਡੇਟ ਜਿਹੜੇ ਮੇਨ ਦੋਸ਼ੀ ਉਹ ਲਾਜੋ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਪਾ ਲਿਆ ਤੇ ਸਾਡੇ CIA اور ਲੋਕਲ ਸਬ ਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਸ ਰੇਡ ਕਰ ਰਹੀਆਂ ਸੋ ਦੱਟ ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਲਏ। ਮਟਰ ਜਿੰਨੇ ਇੱਕ ਜਿਹੜੇ ਹਵਾਈ ਫਾਇਰ ਪੁਲਿਸ ਨੂੰ ਬਚਾਉਦੇ। ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ ਆਈ ਥਿੰਕ 10 ਤੋਂ 15 ਹਵਾਈ ਫਾਇਰ ਕੇਸ ਹਾਂਜੀ। ਤੱਕੜੇਸਤ ਕਾਰਨ ਸਮਝਾ ਦੋ ਦਰਾਂ ਦੇ ਵਿਚਾਲੇ ਆਪਸੀ ਮੁੰਡਿਆਂ ਦੀ ਕੋਈ ਲੜਾਈ ਹੋਈ ਹੈ ਜੀ ਤਾਂ ਇੱਕ ਮੁੰਡਾ ਕਿਸੇ ਦੇ ਘਰ ਵੜ ਗਿਆ ਸੀ ਤੇ ਦੂਜੀ ਪਾਰਟੀ ਕਹਿ ਰਹੀ ਸੀ ਕਿ ਉਹਨੂੰ ਬਾਹਰ ਕੱਢੋ ਤੇ ਉਸੇ ਗੱਲ ਤੇ ਉੱਥੇ ਮੰਡੀਰ ਇਕੱਠੀ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਇੱਥੇ ਬਹੁਤ ਜ਼ਿਆਦਾ ਹਜੂਮ ਇਕੱਠਾ ਹੋ ਗਿਆ। ਆਪਕੇ ਮੈਨ ਨਹੀਂ ਉਹ ਜੀ ਉਸੇ ਮੈਂ ਜੀ ਐਸ ਐਚਓ ਸਾਹਿਬ ਨਾਲ ਮਿਲ ਕੇ ਆਈ ਹਾਂ ਉਹ ਇਸ ਟਾਈਮ ਕੋਸਮੋ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਤੇ ਹੈਗੇ ਉਹਨਾਂ ਦੀ ਕੀ ਉਹਦਾ ਪਲਾਸਟਿਕ ਦੀ ਸਰਜਰੀ ਹੋਈ ਹੈ ਬਿਕੋਜ਼ ਉਹਨਾਂ ਨੇ ਲੈਫਟ ਆਰਮ ਤੇ ਕਾਫੀ ਜ਼ਿਆਦਾ ਡੂੰਘਾ ਜਿਹੜਾ ਕੱਟ ਲੱਗਿਆ ਤੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲਿਆ ਉਹ ਦੱਸ ਰਹੇ ਸੀ ਕਿ ਉਹਨਾਂ ਦੇ ਨਰਵਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ ਹੀ ਹੈਜ਼ ਟੋਲਡ ਕਿ ਵਧੀਆ ਸਰਜਰੀ ਹੋ ਗਈ ਹੈ ਬਟ ਐਟ ਲੀਸਟ ਆਈ Think ਮਿੰਨਾ ਤਾਂ ਹੁਣ ਲੱਗੇਗਾ ਰਿਕਵਰ ਹੋਣ ਲਈ ਤੇ ਜਿਹੜੇ ASI ਬਲਵਿੰਦਰ ਹੈ ਉਹ ਤਾਂ ਸਿਵਲ ਹਸਪੀਟਲ ਹੈ ਉਹਨਾਂ ਦੀ ਪਲੰਟ ਸਟਾਫ ਹੈ ਬਟ ਸਟਿਲ ਸਾਡੀ ਫੌਜ ਮੰਡਲ ਕਿ ਜਦੋਂ ਸਾਡੀ ਫੋਰਸ ਨੇ ਐਨੀ ਮਿਹਨਤ ਨਾਲ ਬਹੁਤ ਘੱਟ ਘੰਟੇ ਚ ਇੰਨੇ ਸਾਰੇ ਬੰਦਿਆਂ ਨੂੰ ਡਿਸਪਰਸ ਕੀਤਾ ਸੋ ਵੀ ਹਵ ਟੂ ਬੀ ਦੇਰਫੋਰ ਮੈਡਮ ਇਸਨੇ ਨਾਲ ਹੀ ਜਿੱਦੇ ਦਾ ਮਾਫਾ ਜਿਹੜਾ ਤਾਂ ਉਸ ਦੇ ਵਿੱਚ